ਦੁਨੀਆ ਭਰ ਵਿੱਚ ਰੋਜ਼ ਡੇ ਮਨਾਇਆ ਜਾ ਰਿਹਾ ਹੈ। ਇਸ ਦਿਨ ਟ੍ਰੈਫਿਕ ਪੁਲਿਸ ਮੋਗਾ ਵੱਲੋਂ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਟ੍ਰੈਫਿਕ ਪੁਲਿਸ ਵੱਲੋਂ ਉਹਨਾਂ ਲੋਕਾਂ ਨੂੰ ਗੁਲਾਬ ਦੇ ਫੁੱਲ ਦੇ ਕੇ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਲੋਕਾਂ ਨੇ ਸੀਟ ਬੈਲਟ ਲਗਾ ਕੇ ਡਰਾਈਵਿੰਗ ਕੀਤੀ ਹੈ। ਦੋ ਪਹੀਆ ਵਾਹਨ ਚਾਲਕਾਂ ਨੇ ਹੈਲਮੇਟ ਪਹਿਨੇ ਹੋਏ ਨੇ। ਡੀਐਸਪੀ ਜ਼ੋਰਾ ਸਿੰਘ ਨੇ ਦੱਸਿਆ ਹੈ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਕਿਸੇ ਵੀ ਵਿਅਕਤੀ ਦਾ ਚਲਾਨ ਨਹੀਂ ਕੱਟਿਆ ਜਾਵੇਗਾ।
ਇਹ ਅੱਜ ਇਹ ਰੋਜ਼ ਡੇ ਯੂਥ ਇਹਨੂੰ ਹੋਰ ਤਰੀਕੇ ਨਾਲ ਮਨਾਉਂਦਾ ਹੈਗਾ, ਪਰ ਅੱਜ ਅਸੀਂ ਮੋਗਾ ਟ੍ਰੈਫਿਕ ਪੁਲਿਸ ਇਹਨੂੰ ਕਿਸੇ ਹੋਰ ਤਰੀਕੇ ਨਾਲ ਟ੍ਰੈਫਿਕ ਰੂਲ ਦੇ ਨਾਲ ਜੋੜ ਕੇ ਮਨਾ ਰਹੇ ਹਾਂ। ਜਿਹੜੇ ਪਬਲਿਕ ਲੋਕ ਆਪਣੀ ਗੱਡੀਆਂ ਤੇ ਬਾਈਕ ਤੇ ਟ੍ਰੈਫਿਕ ਰੂਲ ਦੀ ਫਾਲੋ ਕਰਦੇ ਆ, ਅੱਜ ਉਹਨਾਂ ਨੂੰ ਰੋਜ਼ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ। ਜਿਹੜੇ ਟ੍ਰੈਫਿਕ ਰੂਲ ਨਹੀਂ ਫਾਲੋ ਕਰ ਰਹੇ, ਅੱਜ ਉਹਨਾਂ ਨੂੰ ਸਮਝਾਇਆ ਜਾ ਰਿਹਾ ਪਿਆਰ ਨਾਲ ਵੀ ਅੱਜ ਤੁਹਾਡਾ ਚਲਾਨ ਨਹੀਂ ਕੱਟਿਆ ਜਾਏਗਾ, ਵੀ ਸਿਰਫ ਤੁਹਾਨੂੰ ਸਮਝਾਇਆ ਜਾਊਗਾ। ਇਸ ਕਰਕੇ ਵੀ ਤੁਸੀਂ ਵੀ ਟ੍ਰੈਫਿਕ ਰੂਲ ਫਾਲੋ ਕਰੋ, ਜੋ ਅਗਲੇ ਵਾਰ ਤੁਸੀਂ ਵੀ ਇਸ ਰੋਜ਼ ਦੇ ਹੱਕਦਾਰ ਬਣ ਸਕੋ।
ਡੀਐਸਪੀ ਸਾਹਿਬ, ਦੇਖਿਆ ਗਿਆ ਜਿੱਥੇ ਤੁਸੀਂ ਖੜੇ ਆ ਕੁਝ ਤੋਂ ਕੁਝ ਦੂਰੀ ਤੇ ਬੱਚੇ ਤੁਹਾਨੂੰ ਦੇਖ ਦੇਖ ਕੇ ਭੱਜ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹ ਵੀ ਪੁਲਿਸ ਤੋਂ ਡਰਨ ਨਾ, ਟ੍ਰੈਫਿਕ ਦੇ ਰੂਲ ਨੂੰ ਫਾਲੋ ਕਰਨ। ਪੁਲਿਸ ਹਮੇਸ਼ਾ ਹਰ ਇੱਕ ਕਿਸੇ ਦੀ ਦੋਸਤ ਹੈ। ਸਿਰਫ ਜਿਹੜੇ ਕ੍ਰਾਈਮ ਕਰਦੇ ਆ, ਉਹਨਾਂ ਦੇ ਨਾਲ ਸਾਡਾ ਬਿਲਕੁਲ ਕਾਨੂੰਨਨ ਸਾਡਾ ਵੈਰ ਹੈ ਤੇ ਜਿਹੜੇ ਹੋਰ ਆਮ ਪਬਲਿਕ ਹੈ, ਉਹਨਾਂ ਨੂੰ ਮੈਂ ਇਹੀ ਮੈਸੇਜ ਦੇਣਾ ਵੀ ਉਹ ਘਬਰਾਉਣ ਨਾ ਕਿਸੇ ਵੀ ਤਰ੍ਹਾਂ ਪੁਲਿਸ ਮੁਲਾਜ਼ਮ ਤੋਂ। ਉਹ ਹਰ ਤਰ੍ਹਾਂ ਪੁਲਿਸ ਹਰ ਵਕਤ ਉਹਨਾਂ ਦੀ ਮਦਦ ਕਰਨ ਨੂੰ ਤਿਆਰ ਹੈ।
क्या नाम है जी आपका?
सर, प्रियेश।
प्रियेश, कहाँ से आ रहे हो आप?
लुधियाना से आ रहे हैं।
तो आज पुलिस ने मोगा में आपको एक गुलाब का फूल दिया, क्या कहोगे?
ਜਾਮ ਤੋਂ ਨਹੀਂ ਲੱਗੀ, ਨਹੀਂ ਲੱਗੀ, ਨਹੀਂ ਇਹਦੇ ਲੱਗੀ ਨਹੀਂ।
तो उसके ऊपर सर ने हमें सम्मानित किया है, उसके लिए thank you है सर को बहुत बहुत हमारी तरफ से।
पुलिस ने जब रोका, पहले घबरा गए थे क्या?
नहीं नहीं सर, ऐसा कुछ नहीं है। हम तो वर्किंग करते हैं सर, तो रूल फॉलो करके ही करते हैं सारे, तो घबराने वाली कोई बात नहीं, अपनी सेफ्टी रखिए। हाँ, वो हमारे लिए भी अच्छा है सर। उनकी सेफ्टी बहुत ज़रूरी है। अगर ट्रैफिक में चल रहे हैं तो उससे सर का भी थोड़ा सा वो रहता है, सर को भी सेफ्टी देखनी होती है सबकी, क्योंकि अल्टीमेटली नुकसान तो हमारा ही है। अगर ट्रैफिक रूल्स फॉलो नहीं करेंगे या कुछ आगे नुकसान हो जाता है, कुछ दुर्घटना हो जाती है, तो जिम्मेवारी तो हमारी है।
ਇਹਨੂੰ ਪ੍ਰੈਸ ਵਾਲਿਆਂ ਨੂੰ ਚਾਹ ਪਿਆਉਣੀ ਆ ਜੇ ਤੂੰ ਦਫ਼ਤਰ ਜਾ ਕੇ
आम पब्लिक को सर यही मैसेज देंगे कि आप ट्रैफिक रूल फॉलो करके चलिए। जो अगर तो सर उससे सभी का हमारा भी, सर का भी नुकसान होता है, फैमिली को भी दिक्कतें होती हैं, तो ट्रैफिक रूल्स फॉलो करिए, तो यही है।
ਦਫ਼ਤਰ ਵਾਲਿਆਂ ਨੂੰ ਚਾਹ ਪਿਆਓ ਜਾ ਕੇ। ਸਾਰੇ ਪ੍ਰੈਸ।
ਬਹੁਤ ਚੰਗੀ ਗੱਲ ਹੈ ਜੀ, ਮਿਹਰਬਾਨੀ ਹੈ। ਮੈਂ ਪੁਲਿਸ ਦੀ ਵੀ ਕਰਦਾ ਤੇ ਸਾਨੂੰ ਜਿਹੜੇ ਵਹੀਕਲ ਚਲਾਉਣ ਵਾਲੇ ਆ, ਚਾਹੇ ਕੋਈ ਕਾਰ, ਗੱਡੀ, ਮੋਟਰਸਾਈਕਲ ਕੁਝ ਵੀ ਆ, ਸਾਨੂੰ ਮੈਂ ਪਹਿਲਾਂ ਹੀ ਬੇਨਤੀ ਕਰ ਚੁੱਕਾ ਵੀ ਸਾਨੂੰ ਨਿਯਮ ਜਿਹੜੇ ਆ ਉਹ ਫਾਲੋ ਕਰਨੇ ਸੜਕ ਤੇ ਨੇ। ਜਿਵੇਂ ਅਸੀਂ ਮੋਟਰਸਾਈਕਲ ਚਲਾਉਂਦੇ ਆ ਜਾਂ ਕਾਰ ਚਲਾਉਂਦੇ, ਬਹੁਤ ਸਾਰੇ ਲੋਕ ਤਾਂ ਮੈਂ ਦੇਖਿਆ ਮੋਟਰਸਾਈਕਲ ਤੇ ਵੀ ਇੱਕ ਹੱਥ ਨਾਲ ਫੋਨ ਕਰੀ ਜਾਂਦੇ ਆ, ਇੱਕ ਹੱਥ ਨਾਲ।
ਮੈਂ ਇਹਨਾਂ ਨੂੰ ਹੋਰ ਫੁੱਲ ਦੇ ਦਾਂ, ਇਹਨਾਂ ਸਾਡੀ ਫੋਟੋ ਖਿੱਚ ਦਿਓ। ਹਾਂ, ਇਹ ਲਾਂਭਾ ਦਿੰਦੇ ਆ ਮੈਨੂੰ।
ਔਰ ਕਾਰਾਂ ਚਲਾਉਂਦੇ ਆ ਕਿ ਪੜ੍ਹੇ ਲਿਖੇ ਲੋਕ ਮੈਂ ਦੇਖਿਆ, ਉਹ ਵੀ ਨਾਲ ਟੈਲੀਫੋਨ ਕਰੀ ਜਾਂਦੇ ਆ।
ਫੜੋ ਵੀ।
ਫੋਨ ਤੁਸੀਂ ਪਾਸੇ ਕਰਕੇ ਗੱਡੀ ਖੜਿਆ ਕੇ ਫੋਨ ਕਰ ਲਓ, ਭਾਵੇਂ ਸਾਰੀ ਰਾਤ ਖੜੇ ਹੋ, ਸਾਰਾ ਦਿਨ ਖੜੇ ਹੋ, ਕਿਸੇ ਨੂੰ ਕੀ ਇਤਰਾਜ਼ ਹੈ? ਪਰ ਗੱਡੀ ਚਲਾਉਣ ਤੇ ਪਿੱਛੇ ਲਾਈਨ ਲੱਗੀ ਹੁੰਦੀ ਹੈ ਔਰ ਜਾ ਰਹੇ ਆ ਤੁਸੀਂ 25 ਕਿਲੋਮੀਟਰ ਦੀ ਰਫ਼ਤਾਰ ਤੇ 30 ਤੇ ਸੜਕ ਹੈ ਜਿਹੜੀ ਰੋਡ ਆ ਗਈ ਉਹ 80 ਕਿਲੋਮੀਟਰ ਦੀ ਲਿਖਿਆ ਹੋਇਆ, ਪਿੱਛੇ
ਮੈਂ ਮਾਂ ਨੂੰ ਫੋਨ ਕਰੂੰਗਾ, ਕਿਉਂਕਿ ਮੈਂ ਇਹਨਾਂ ਦੀ ਫੋਟੋ ਥੋੜੀ ਆਪੇ ਭੇਜੂੰਗਾ।
ਮੈਂ ਪਤਾ ਕੀ ਕਹੂੰਗਾ?
ਲਾਈਨ ਲੱਗੀ ਹੁੰਦੀ ਆ
ਮੈਂ ਕਹੂੰਗਾ ਭਾਈ ਤੇ ਜੀ।
ਮੈਂ ਕਹੂੰਗਾ ਇਹ ਕਿਹੜੀ ਪਾਗਲ ਹੈ।
ਔਰ ਐਬਸੈਂਟ ਮਾਈਂਡ ਆ ਬਹੁਤ ਸਾਰੇ ਲੋਕ, ਔਰ ਐਬਸੈਂਟ ਮਾਈਂਡ ਆ ਤਾਂ ਉਹ ਗੱਡੀਆਂ ਜਿਹੜੀਆਂ ਚਲਾਉਂਦੇ ਹੈਗੇ ਤਾਂ ਉਹ ਵਿਚਾਲੇ ਖੜਿਆ ਕੇ ਜਾਂ ਇੱਧਰ ਕਰਕੇ ਫੋਨ ਕਰੀ ਜਾਂਦੇ ਆ, ਜਾਂ ਦੁਕਾਨ ਦੇ ਸਾਹਮਣੇ ਉਹ ਵਿਚਾਲੇ ਖੜ ਕੇ ਰੋਡ ਦੇ, ਤਾਂ ਫਿਰ ਉਹ ਸਮਾਨ ਲੈਣਾ ਤੇ ਸਾਨੂੰ ਸਾਈਡ ਤੇ ਗੱਡੀ ਕਰਕੇ ਕੋਈ ਮੋਟਰਸਾਈਕਲ ਹੈ, ਕਾਰ ਹੈ, ਗੱਡੀ
ਤੇ ਸਵੇਰੇ ਸਵੇਰੇ ਉੱਠਿਆ ਮੈਂ ਲੇਟ
रूल फॉलो करने चाहिए।
ਬਿਲਕੁਲ
ਨਹਾਤਾ, ਗੁੜੀਆ ਨੂੰ ਛੱਡਣ ਚਲਾ ਗਿਆ, ਆਂਦੇ
ਫਿਰ
100% ਕਰਨੇ ਚਾਹੀਦੇ ਆ।
ਸਾਰ ਹੀ ਮੈਨੂੰ
ਔਰ ਜਿੰਨੇ
ਉਧਰ ਚਲੇ ਗਏ।
ਸ਼ੂਗਰ ਭੇਜਦਾ, ਫੋਨ ਆ ਗਿਆ, ਫਿਰ ਉਹ ਆਏਗਾ ਭੈਣ ਚੋਦ ਥੋੜੀ ਲਗਾ ਪਹਿਲਾਂ ਉਹ ਲੈਂਟਰ ਚੱਕਦਾ ਜੀ, ਕੋਠੀ ਚੱਕਦਾ ਜੀ।
ਹਾਦਸੇ ਹੁੰਦੇ ਆ ਇਸ ਕਰਕੇ ਹੀ ਹੁੰਦੇ ਆ, ਪਰ ਅਸੀਂ ਉਹ ਰੱਬ ਤੇ ਸੁੱਟ ਦਿੰਦੇ ਆ ਵੀ ਸਾਡਾ ਤੇ ਇੱਥੇ ਲਿਖਿਆ ਸੀ ਆਏ, ਹੁਣ ਅਸੀਂ ਕੁਝ ਨਹੀਂ ਇਹ ਗਲਤ ਗੱਲ
ਮੈਂ ਕਿਹਾ ਜੀ ਕਿਸੇ ਕਰੀਏ, ਅਗਲਾ ਪੈਸੇ ਨਹੀਂ ਕਮਾਉਂਦਾ।
ਗੁਰਪ੍ਰੀਤ, ਤੁਸੀਂ ਹੁਣ ਕਰ ਲਓ ਹਨਾ, ਹੋਰ ਬਾਕੀ ਨਾ ਉੱਥੇ
ਸਰ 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 ਸਰ
ਰੱਬ ਦਾ
ਪਾਰਟੀਆਂ ਬੈਠੀਆਂ
ਫਾਈਟ ਕਰਾਂਗੇ
ਕੋਈ ਕਸੂਰ ਨਹੀਂਗਾ ਉਹਦੇ 'ਚ।
ਹੈਂ, ਕਰ ਲਓ,
ਤੁਹਾਡੀ, ਅਜੇ ਨਹੀਂ ਜਾਣਾ ਹਾਂਜੀ।
ਸਾਡਾ ਔਰ ਜਦੋਂ ਅਸੀਂ
ਕਰ ਲਓ। ਇੱਕ ਨਾ ਤੁਸੀਂ ਸਾਰਿਆਂ ਨੂੰ ਲਾ ਕੇ ਗੱਡੀ ਚਲਾਉਂਦੇ ਹੋ, ਟ੍ਰੈਫਿਕ ਰੂਲ ਫੋਲੋ ਕਰਦੇ ਹੋ। ਆਂਟੀ, ਤੁਸੀਂ ਵੀ ਸੀਟ ਬੈਲਟ ਲਗਾਓ, ਹੈਨਾ? ਤੇ ਹਾਂ, ਇਹ ਬੜੀ ਸਾਰਿਆਂ ਨੂੰ ਹੋਰ ਪਬਲਿਕ ਨੂੰ ਤੁਹਾਡੇ ਤੋਂ ਸੇਧ ਮਿਲਦੀ ਹੈ ਵੀ ਤੁਸੀਂ ਟ੍ਰੈਫਿਕ ਰੂਲ ਫੋਲੋ ਕਰ ਰਹੇ ਹੋ। ਜਿਹੜੇ ਟ੍ਰੈਫਿਕ ਰੂਲ ਫੋਲੋ ਕਰ ਰਹੇ, ਅੱਜ ਅਸੀਂ ਉਹਨਾਂ ਨੂੰ ਫੁੱਲ ਦੇ ਕੇ ਸਨਮਾਨਿਤ ਕਰ ਰਹੇ ਹਾਂ। ਤੇ ਹਾਂਜੀ, ਤੇ ਹੈਲਮਟ ਪਾ ਕੇ ਚਲਾ ਰਹੇ ਹੋ, ਦੂਜਿਆਂ ਨੂੰ ਵੀ ਥੋੜਾ ਜਿਹਾ ਇਸੇ ਪ੍ਰਤੀ ਜਾਗਰੂਕ ਕਰੋ ਵੀ ਇਹ ਹੈਲਮਟ ਪਾ ਕੇ ਚਲਾਇਆ ਕਰੋ। ਜੋ ਅੱਜ ਅਸੀਂ ਰੋਜ਼ ਦੇ ਆ, ਜਿਨ੍ਹਾਂ ਨੇ ਹੈਲਮਟ ਪਾਇਆ, ਜਿਹੜੇ ਟ੍ਰੈਫਿਕ ਰੂਲ ਫੋਲੋ ਕਰ ਰਹੇ, ਅੱਜ ਉਹਨਾਂ ਨੂੰ ਫੁੱਲ ਦੇ ਕੇ ਸਨਮਾਨਿਤ ਕਰ ਰਹੇ ਹਾਂ। ਇਹ ਤੁਹਾਡੇ ਲਈ ਬਹੁਤ ਐਪਰੀਸ਼ੀਏਟ ਹੈ, ਤੁਹਾਡੇ ਲਈ ਚੰਗੀ ਗੱਲ ਹੈ ਜਿਹੜਾ ਤੁਸੀਂ ਇਹ ਹੈਲਮਟ ਪਾ ਕੇ ਚਲਾ ਰਹੇ ਹੋ, ਸਾਨੂੰ ਜਾਗਰੂਕ ਕਰੋ। ਦੇਖ ਬੇਟਾ, ਅੱਜ ਅਸੀਂ ਨਾ ਅੱਜ ਰੋਜ਼ ਡੇ ਹੈ, ਸਾਰਿਆਂ ਨੂੰ ਜਿਹੜੇ ਟ੍ਰੈਫਿਕ ਰੂਲ ਫਾਲੋ ਕਰਦੇ ਆ ਉਹਨਾਂ ਨੂੰ ਫੁੱਲ ਦੇ ਕੇ ਸਨਮਾਨਿਤ ਕਰ ਰਹੇ ਆ, ਪਰ ਤੁਸੀਂ ਟ੍ਰੈਫਿਕ ਰੂਲ ਦੀ ਉਲੰਘਣਾ ਕਰ ਰਹੇ ਹੋ। ਅੱਜ ਅਸੀਂ ਤੁਹਾਡਾ ਚਲਾਨ ਨਹੀਂ ਕੱਟਦੇ, ਤੁਹਾਨੂੰ ਸਮਝਾਇਆ ਜਾ ਰਿਹਾ ਵੀ ਅੱਗੇ ਤੋਂ ਆਹ ਤਿੰਨ ਸਵਾਰੀਆਂ ਨਾ ਚੜਿਆ ਕਰੋ, ਹੈਲਮਟ ਪਾ ਕੇ ਡਰਾਈਵ ਕਰਿਆ ਕਰੋ। ਅੱਜ ਤੁਹਾਨੂੰ ਸਿਰਫ ਸਮਝਾਇਆ ਜਾ ਰਿਹਾ, ਅੱਗੇ ਵਾਸਤੇ ਜੇ ਕਿਤੇ ਤੁਸੀਂ ਫੜੇ ਜਾਓਗੇ ਤੁਹਾਡਾ ਚਲਾਨ ਕੱਟਿਆ ਜਾਊਗਾ, ਬਟ ਅੱਜ ਤੁਹਾਨੂੰ ਸਿਰਫ ਇਹ ਸਮਝਾਇਆ ਜਾ ਰਿਹਾ, ਤੁਹਾਡਾ ਚਲਾਨ ਨਹੀਂ ਕੱਟਾਂਗੇ ਤੇ ਅੱਗੇ ਤੋਂ ਆਪਦਾ ਹੈਲਮਟ ਪਾ ਕੇ ਤੇ ਤਿੰਨ ਨਹੀਂ ਚੜਨਾ, ਟ੍ਰਿਪਲ ਰਾਈਡਿੰਗ ਨਹੀਂ ਕਰਨੀ।